ਜਿਹੜਾ ਬਰਨਾਲੇ ਤੋਂ ਦੋ ਵਾਰੀ ਐਮਐਲਏ ਆ ਤੇ ਬਰਨਾਲੇ ਦੇ ਲੋਕਾਂ ਨੇ ਦੋ ਵਾਰੀ ਪਰਖਿਆ ਹੋਇਆ ਆ ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ ਇੱਕ ਦਾ ਕਰ ਨਾ ਰਹਾਇਸ਼ ਨਾ ਸੰਗਰੂਰ ਆ ਨਾ ਬਰਨਾਲੇ ਆ ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੇ ਆ ਸੋ ਦੇਖੋ ਚਾਉਣਾ ਆਉਂਦੀ ਜਾਂਦੇ ਰਹਿੰਦੀ ਹੈ ਵੀ ਜਿਹੜੇ ਬੰਦੇ ਵੀ ਆ মিডিਆ ਵਾਲੇ ਖੜੇ ਆ ਕੋਈ ਟੈਂਟ ਡੁੱਟ ਕਿਸ ਤੋਂ ਲੈ ਰਿਹਾ ਲੱਡੂ ਡੁੱਪ ਸਾਡੇ ਬਰਨਾਲੇ ਹਜੇ ਤੱਕ ਰੌਲਾ ਪਿਆ ਪਿਆ ਲੱਡੂਆਂ ਦਾ ਆ ਸਰਿੰਦਰਪੁਰ ਸਿਵੀਆ ਲੜਿਆ ਸੀ ਉਤੋਂ ਤੇ ਹਜੇ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ ਸੋ ਮੈਂ ਤੁਹਾਨੂੰ ਪਈ ਬੇਨਤੀ ਕਰੂੰਗਾ ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ ਟੈਂਟ ਉਣ ਦਾ ਕੰਮ ਲੱਡੂਆਂ ਦਾ ਹੋਵੇ ਕਿੰਨੇ ਕਿਰਾਏ ਤੇ ਗੱਡੀ ਲਈ ਹੋਵੇ ਉਹਨਾਂ ਨੂੰ ਕਹੋ ਭਈ ਰੋਜ਼ ਦਾ ਸਾਹ ਬਰੋਜ਼ ਕਰ ਲਿਆ ਕਰਨ ਇਹਨਾਂ ਦਾ ਕੀ ਪਤਾ ਜੁੱਲੀ ਭਿੱਤਰ ਦਾ ਕਿ ਕਦੋਂ ਚਲੇ ਜਾਣ ਜਿਹੜਾ ਬਰਨਾਲੇ ਤੋਂ ਦੋ ਵਾਰੀ ਐਮਐਲਏ ਹੈ ਤੇ ਬਰਨਾਲੇ ਦੇ ਲੋਕਾਂ ਨੇ ਦੋ ਵਾਰੀ ਪਰਖਿਆ ਹੋਇਆ ਆ ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ ਇੱਕ ਦਾ ਕਰ ਨਾ ਰਹਾਇਸ਼ ਨਾ ਸੰਗਰੂਰ ਵਾਲਾ ਬਰਨਾਲੇ ਆ ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੀ ਹੈ ਮੈਂ ਤਾਂ ਦੇਖੋ ਬਾਕੀ ਤੁਸੀਂ ਭਾਈ ਸੰਗਰੂਰ ਵਾਲੇ ਆਪ ਹੋ ਤੁਸੀਂ ਆਪ ਦੇਖਣਾ ਵੀ ਕਿਵੇਂ ਕਰਨਾ ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ ਗੱਡੀ ਵਾਲ ਨੂੰ ਬੇਨਤੀ ਕਰਦਾ ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ ਤੁਹਾਡੇ ਤੋਂ 4 ਜੂਨ ਤੋਂ ਬਾਅਦ ਆਪ ਪਲੱਥ ਦੇ ਚੰਡੀਗੜ੍ਹ ਦੇ ਗੇੜੇ ਨਹੀਂ ਵੱਜਨੇ ਆਪ ਦਾ ਹਿਸਾਬ ਕੈਸ਼ ਕਰੀ ਚੱਲੇਓ ਕਿਉਂਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਪਲੱਥ ਨੂੰ ਬੱਸ ਕਿੱਥੋਂ ਜਾਂਦੀ ਐ ਸਿੱਧੀ ਰੂਟ ਵੀ ਨਹੀਂ ਜਾਂਦਾ ਬਦਲਨੀ ਪੈਂਦੀ ਐ ਪਤਾ ਨਹੀਂ ਕਿੱਥੋਂ ਕਿੱਥੋਂ ਤੁਹਾਨੂੰ ਬਹੁਤਿਆਂ ਨੂੰ ਜਿਲ੍ਹਾ ਨਹੀਂ ਪਤਾ ਹੋਣਾ ਸੋ ਦੇਖੋ ਚੌਣਾ ਆਉਂਦੀਆਂ ਜਾਂਦੇ ਰਹਿੰਦੀ ਐ ਵੀ ਜਿਹੜੇ ਬੰਦੇ ਵੀ ਆ মিডিਆ ਵਾਲੇ ਖੜੇ ਆ ਕੋਈ ਟੰਟ ਡੰਟ ਕਿਸ ਤੋਂ ਲੈ ਰਿਆ ਲੱਡੂ ਡੂ ਪਾ ਸਾਡੇ ਬਰਨਾਲੇ ਹਜੇ ਤੱਕ ਰੌਲਾ ਪਿਆ ਪੈ ਲੱਡੂਆਂ ਦਾ ਆ ਸਰਿੰਦਰਪੁਰ ਸੀ ਵੀ ਆ ਲੜਿਆ ਸੀ ਉਤੋਂ ਦੇ ਹਜੇ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ। ਸੋ ਮੈਂ ਤੁਹਾਨੂੰ ਭਈ ਬੇਨਤੀ ਕਰੂੰਗਾ ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ ਟੈਂਟ-ਟੰਡ ਦਾ ਕੰਮ ਲੱਡੂਆਂ ਦਾ ਹੋਵੇ, ਕਿੰਨੇ ਕਿਰਾਏ ਤੇ ਗੱਡੀ ਲਈ ਹੋਵੇ, ਉਹਨਾਂ ਨੂੰ ਕਹੋ ਭਈ ਰੋਜ਼ ਦਾ ਸਾਹ ਬਰੋਜ਼ ਕਰ ਲਿਆ ਕਰਨ। ਇਹਨਾਂ ਦਾ ਕੀ ਪਤਾ ਜੁੱਲੀ ਭਿੱਤਰ ਦਾ ਕਿ ਕਦੋਂ ਚਲੇ ਜਾਣ। ਕੋਕੇ ਜਿਹੜਾ ਇਲੈਕਸ਼ਨ ਇੱਥੇ ਆ ਕੇ ਕਿਰਾਏ ਦੇ ਮਕਾਨ ਤੇ ਲੜ ਰਿਹਾ, ਉਹਨੇ ਦੁਬਾਰਾ ਇੱਥੇ ਕੀ ਆਉਣਾ? ਮੀਤ ਦਾ ਬਰਨਾਲੇ ਚੈਰੀ ਚੌਂਕ ਚ ਘਰ ਆ। ਉੱਥੇ ਜੰਮਿਆ ਪਲਿਆ ਉੱਥੇ ਵੱਡਾ ਹੋਇਆ ਤੇ ਲੋਕਾਂ ਨੇ ਪਰਖਿਆ ਦੋ ਇਲੈਕਸ਼ਨਾਂ ਉੱਥੋਂ ਜਿਤਾਇਆ ਤੇ ਪਹਿਲੀ ਇਲੈਕਸ਼ਨ ਮਾਤਾ ਜੀ ਤੁਸੀਂ ਬੈਠੇ ਹੋ ਦੂਜੀ ਵਾਰੀ ਤੁਹਾਡੇ ਐਮਸੀ ਕੋਈ ਬਾੜ ਚ ਇੱਕ ਵਾਰੀ ਵੋਟਾਂ ਪਾ ਦੇਣ ਨੂੰ ਦੂਜੀ ਵਾਰੀ ਤਾਂ ਆਪਣੇ ਉਂਝ ਚੰਗਾ ਕੰਮ ਕਰਦਾ ਮੈਂ ਪਹਿਲੀ ਵਾਰੀ 2432 ਵੋਟਾਂ ਦੇ ਜਿੱਤੇ ਆ ਆਮ ਪਰਿਵਾਰ ਦਾ ਮੁੰਡਾ ਹਜ਼ਾਰਾਂ ਕਰੋੜ ਦੇ ਮਾਲਕਾਂ ਦੇ ਵਿਰੁੱਧ ਪਹਿਲੀ ਵਾਰੀ 2432 5 ਸਾਲ ਕੰਮ ਕੀਤਾ ਤੇ 5 ਸਾਲਾਂ ਬਾਅਦ ਮੈਂ 40000 ਵੋਟਾਂ ਦੇ ਜਿੱਤੇ ਆ ਨਹੀਂ ਇੰਨੀਆਂ ਵੋਟਾਂ ਕੋਈ ਐਵੇਂ ਨਹੀਂ ਪਾਉਂਦਾ ਜੇ ਭਾਈ ਮੈਂ ਕੰਮ ਕਰਦਾ ਲੋਕਾਂ 'ਚ ਵਿਚਰਦਾ ਲੋਕ ਮੈਨੂੰ ਪਿਆਰ ਕਰਦੇ ਆ ਬਰਨਾਲੇ ਵਾਲੇ ਤਾਈਓ ਇੰਨੀਆਂ ਵੋਟਾਂ ਪਾਈਆਂ ਸੋ ਭਾਈ ਹੁਣ ਮੇਰੀ ਡਿਊਟੀ ਪਾਰਲੀਮੈਂਟ 'ਚ ਉਹਨਾਂ ਦੀ ਲਈ ਹੈ ਤੇ ਕੱਲਾ ਮੀਤ ਹੈ ਜਿਹੜਾ ਤੁਹਾਡਾ ਆਪਣਾ ਜਿਹੜਾ ਸੰਗਰੂਰ ਪਾਰਲੀਮੈਂਟ ਦਾ ਆ ਬਾਕੀ ਮੈਂ ਪਹਿਲਾਂ ਹੀ ਦੱਸਿਆ ਭਾਈ ਸਾਰੇ ਇੱਥੇ ਕਿਰਾਏ ਦੇ ਮਕਾਨ ਲੈ ਕੇ ਇਲੈਕਸ਼ਨ ਲੜ ਰਹੇ ਆ